ਆਮ ਆਦਮੀ ਪਾਰਟੀ ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਅਤੇ ਉਹਨਾਂ ਦੇ ਪਤੀ ਅਜੇ ਸਚਦੇਵਾ ਬੰਟੀ ਦੀ ਅੱਜ ਸ਼ਾਦੀ ਦੀ 15ਵੀਂ ਵਰ੍ਹੇਗੰਢ ਦੇ ਸਬੰਧ ਦੇ ਵਿੱਚ ਸਵੇਰੇ ਫ੍ਰੀ ਸ਼ੂਗਰ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਲਗਭਗ 100 ਲੋਕਾਂ ਨੇ ਇਸ ਫ੍ਰੀ ਸ਼ੂਗਰ ਚੈੱਕਅਪ ਕੈਂਪ ਦਾ ਲਾਭ ਉਠਾਇਆ ਅਤੇ ਉੱਥੇ ਹੀ ਸ਼ਾਮ ਨੂੰ ਪੌਦੇ ਵੰਡੇ ਗਏ, ਨਾਲ ਹੀ ਗਮਲੇ ਵੰਡੇ ਗਏ ਅਤੇ ਪੌਦਿਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਖਾਸ ਤੌਰ ਤੇ ਨਾਲ ਟਰੀ ਗਾਰਡ ਵੀ ਵੰਡੇ ਗਏ। ਇਸ ਮੌਕੇ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਦਾ ਲਾਭ ਉਠਾਇਆ। ਇਸ ਮੌਕੇ ਆਮ ਆਦਮੀ ਪਾਰਟੀ ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੌਦੇ ਲਾਉਣੇ ਬੜੇ ਜ਼ਰੂਰੀ ਹਨ, ਪਰ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਪੌਦਿਆਂ ਦੀ ਦੇਖਭਾਲ ਕਰਨਾ। ਇਸ ਲਈ Doctor BD Sachdeva Memorial Welfare Society ਵੱਲੋਂ ਪੌਦਿਆਂ ਦੇ ਨਾਲ ਨਾਲ ਅੱਜ ਗਮਲੇ ਅਤੇ ਟਰੀ ਗਾਰਡ ਵੀ ਵੰਡੇ ਹਨ, ਤਾਂ ਕਿ ਪੌਦਿਆਂ ਦੀ ਚੰਗੀ ਤਰ੍ਹਾਂ ਸੁਰੱਖਿਆ ਕੀਤੀ ਜਾ ਸਕੇ ਅਤੇ ਵਾਤਾਵਰਨ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਬਣਾਇਆ ਜਾ ਸਕੇ, ਤਾਂ ਕਿ ਜਿਹੜਾ ਧਰਤੀ ਦਾ ਤਾਪਮਾਨ ਹੈ ਕਿਤੇ ਨਾ ਕਿਤੇ ਘੱਟ ਹੋ ਸਕੇ ਅਤੇ ਆਲਾ ਦੁਆਲਾ ਆਪਣਾ ਸਾਫ਼ ਸੁਥਰਾ ਹੋ ਸਕੇ।
ਦੇਖੋ, ਅਕਸਰ ਇਹ ਦੇਖਿਆ ਜਾਂਦਾ ਹੈ ਕਿ ਜਦੋਂ ਕੋਈ ਪਲਾਂਟਸ ਆਪਾਂ ਲਗਾਉਂਦੇ ਆ ਜਾਂ ਆਪਾਂ ਵੰਡਨੇ ਆ, ਤਾਂ ਆਪਾਂ ਨੂੰ ਇਸ ਗੱਲ ਦੀ ਸ਼ੋਰਟੀ ਹੁੰਦੀ ਕਿ ਉਹ ਜਿਹੜਾ ਪਲਾਂਟ ਸੀ ਪ੍ਰੋਪਰ ਤਰੀਕੇ ਨਾਲ ਲਗਾਇਆ ਜਾਏਗਾ, ਉਹਦੀ ਸਾਂਭ ਸੰਭਾਲ ਕਿਤੇ ਕੀਤੀ ਜਾਏਗੀ। ਤਾਂ ਐਸੀ ਚੀਜ਼ ਨੂੰ ਮੁੱਖ ਰੱਖਦੇ ਹੋਏ ਜਿਹੜੇ ਨਾਲ ਗਮਲੇ ਦਿੱਤੇ ਜਾ ਰਹੇ ਨੇ, ਤਾਂ ਕਿ ਗਮਲੇ ਦੇ ਵਿੱਚ ਜਿਹੜੇ ਉਹ ਪੌਦੇ ਲਗਾਏ ਜਾਣ ਔਰ ਜਿਹੜੇ ਪੌਦੇ ਬਾਹਰ ਲਗਾਉਣ ਵਾਲੇ ਨੇ, ਉਹ ਇੱਥੇ ਜਿਹੜੇ ਵੀ ਪੌਦੇ ਦਾ ਲੰਗਰ ਲਗਾਇਆ, ਜੋ ਲੈਣ ਆ ਰਹੇ ਨੇ, ਉਹਨਾਂ ਕੋਲ ਪੁੱਛ ਕੇ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਨੇ ਉਹਨਾਂ ਨੂੰ ਮੇਨ ਰੋਡਸ ਤੇ ਲਗਾਣੇ ਨੇ ਜਾਂ ਘਰ ਦੇ ਵਿੱਚ। ਤਾਂ ਜਿਸ ਤਰੀਕੇ ਨਾਲ ਉਹਨਾਂ ਨੂੰ ਲੱਗਦਾ ਹੈ, ਤਾਂ ਉਹ ਆਪਣੀ ਅਵੇਲੇਬਿਲਟੀ ਦੇ ਅਕੋਰਡਿੰਗ ਜਿਹੜੇ ਉਹ ਸਾਡੇ ਕੋਲ ਲੈ ਕੇ ਜਾ ਰਹੇ ਨੇ। ਔਰ ਗਮਲੇ ਦੇਣ ਦਾ ਮੋਟਿਵ ਸਿਰਫ ਇੱਕੋ ਹੀ ਹੈ ਕਿ ਉਹਦੇ ਵਿੱਚ ਲਗਾ ਕੇ ਉਹਦੀ ਸਾਂਭ ਸੰਭਾਲ ਕੀਤੀ ਜਾਵੇ। ਨੂੰ ਇਹ ਸਾਰੇ ਜਾਣਦੇ ਨੇ ਕਿ ਅੱਜ ਜਿਹੜਾ ਟੈਂਪਰੇਚਰ ਇੰਨਾ ਕੁ ਜ਼ਿਆਦਾ ਵੱਧ ਰਿਹਾ ਹੈ ਔਰ ਇਹ ਦੇਖ ਲਓ ਕਿ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਜਾਂ ਇਹ ਕਹਿ ਲਈਏ ਕਿ ਯੂਥ ਵਾਸਤੇ ਵੀ ਜਿਹੜਾ ਹੈ ਉਹ ਗਰਮੀ ਇੰਨੀ ਅਸਹਿਨੀय ਹੈ ਔਰ ਕਿਤੇ ਨਾ ਕਿਤੇ ਸਾਡੀ ਜਿਹੜੀ ਹੈਲਥ ਤੇ ਬੜਾ ਇਫੈਕਟ ਪਾ ਰਹੀ ਹੈ। ਆਪਾਂ ਇਹ ਦੇਖ ਲਈਏ ਕਿ ਜਦੋਂ ਕਿ ਇਹ ਸੂਰਜ ਦੀਆਂ ਕਿਰਨਾਂ ਇੰਨੀਆਂ ਕੁ ਜ਼ਿਆਦਾ ਤਿੱਖੀਆਂ ਨੇ ਕਿ ਉਹ ਕਿਤੇ ਨਾ ਕਿਤੇ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕੈਂਸਰ ਦਾ ਖਤਰਾ ਵੀ ਪਾ ਸਕਦੀਆਂ ਨੇ। ਔਰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਜਿਹੜਾ ਇਹ ਪਲਾਂਟ ਦੀ ਜਿਹੜੀ ਬਹੁਤ ਜ਼ਰੂਰਤ ਹੈ ਕਿ ਉਹਨੂੰ ਲਗਾਇਆ ਜਾਵੇ, ਸਿਰਫ ਵੰਡਿਆ ਨਾ ਜਾਵੇ ਬਲਕਿ ਉਹਨੂੰ ਲਗਾਇਆ ਵੀ ਜਾਵੇ, ਉਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ। ਪਹਿਲੇ ਲਗਾਤਾਰ ਦਿੱਤੇ ਗਏ ਨੇ, ਉਸ ਤੋਂ ਪਹਿਲੇ ਵੀ 200 ਲਗਾਏ ਗਏ ਨੇ ਔਰ ਅੱਜ ਵੀ 200 ਤੋਂ ਲੈ ਕੇ 250 ਦੇ ਜਿਹੜੇ ਕਰੀਬ ਨੇ ਉਹ ਪੌਦੇ ਜਿਹੜੇ ਵੰਡੇ ਜਾ ਰਹੇ ਨੇ।
ਵਿਆਹ ਵੀ
ਜਦੋਂ ਕੋਈ ਇਹ ਬੂਟੇ ਨੂੰ ਪਾਣੀ ਦੇਵੇਗਾ ਤਾਂ ਕਮ ਸੇ ਕਮ ਯਾਦ ਜ਼ਰੂਰ ਰੱਖੇਗਾ ਕਿ ਇਹ ਸਾਡੇ ਵਿਆਹ ਦੀ ਵਰ੍ਹੇਗੰਢ ਤੇ ਜਿਹੜੇ ਪਲਾਂਟਸ ਵੰਡੇ ਗਏ ਸੀ ਔਰ ਇਸ ਪਲਾਂਟ ਨੂੰ ਜਦੋਂ ਅਸੀਂ ਵੀ ਦੇਖਾਂਗੇ ਔਰ ਸਾਨੂੰ ਦੇਖਿਆ ਜਾਏਗਾ, ਸਾਨੂੰ ਵੀ ਬੜੀ ਖੁਸ਼ੀ ਹੋਏਗੀ ਇਸ ਚੀਜ਼ ਦੀ।
ਜੀ, ਮੈਂ ਸਾਰੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। ਫਿਰ ਮੇਰੇ ਲੋਕ ਫਾਜ਼ਿਲਕਾ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ। ਅੱਜ 28 ਜੂਨ ਤੇ ਸਾਡੀ ਮੈਰਿਜ ਐਨਵਰਸਰੀ ਹੈ ਤੇ ਉਹਦੇ ਉਪਲਕਸ਼ ਵਿੱਚ doctor BD Sachdeva memorial welfare society ਦੁਆਰਾ ਤੇ ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ ਤੇ ਨਾਲ ਹੀ ਗਮਲੇ ਤੇ ਨਾਲ ਹੀ ਟਰੀ ਗਾਰਡ ਦਿੱਤੇ ਜਾ ਰਹੇ ਨੇ ਤੇ ਜਿੰਨੇ ਕੁ ਹੋ ਸਕੇ ਸਾਡੇ ਲਈ ਦਿੱਤੇ ਜਾਣਗੇ। ਜੋ ਰਹਿ ਗਏ ਨੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ 9563163000, 98159 69573, 59573, ਸੌਰੀ। ਤੇ ਉਹਨਾਂ ਨੂੰ ਕੋਈ ਵੀ ਡਾਕੂਮੈਂਟ ਦੇਣ ਦੀ ਲੋੜ ਨਹੀਂ ਹੈ, ਕੋਈ ਆਧਾਰ ਕਾਰਡ ਦੇਣ ਦੀ ਲੋੜ ਨਹੀਂ ਹੈ ਤੇ ਅਸੀਂ ਉਹਨਾਂ ਦੇ ਬਕਾਇਦਾ ਘਰੇ ਪਹੁੰਚਾ ਕੇ ਆਵਾਂਗੇ ਪੌਦੇ। ਤੇ ਜੇ ਟਰੀ ਗਾਰਡ ਵੀ ਕਿਸੇ ਨੂੰ ਹੋਰ ਵੀ ਲੋੜ ਪੈ ਗਈ ਤੇ ਉਹ ਸਾਨੂੰ ਆ ਸਾਡੇ ਦੋਨਾਂ ਨੰਬਰਾਂ ਤੋਂ ਕੰਟੈਕਟ ਕਰ ਸਕਦੇ ਨੇ। ਤੇ ਇਸ ਤਰ੍ਹਾਂ ਹੀ ਸਾਡੀ ਸੁਸਾਇਟੀ ਪਹਿਲਾਂ ਵੀ ਬਹੁਤ ਉਪਰਾਲੇ ਕਰ ਚੁੱਕੀ ਹੈ। ਇਹ ਕਿਸੇ ਇੱਕ ਜਣੇ ਦਾ ਸਹਿਯੋਗ ਨਹੀਂ ਹੈ, ਸਾਰੇ ਰਲ ਮਿਲ ਕੇ ਸੁਸਾਇਟੀ ਦਾ ਸਹਿਯੋਗ ਹੈ। ਤੁਹਾਡੇ ਮੀਡੀਆ ਵਾਲੇ ਭਰਾਵਾਂ ਦੀ ਬਹੁਤ ਜ਼ਿਆਦਾ ਸਹਿਯੋਗ ਹੈ, ਜੋ ਸਾਡੀ ਆਵਾਜ਼ ਅੱਗੇ ਤੱਕ ਪਹੁੰਚਾਉਂਦੇ ਨੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਜੋ ਆਪਦਾ ਕੀਮਤੀ ਸਮਾਂ ਕੱਢ ਕੇ ਆਏ ਨੇ।
Fazilka TV Aam Aadmi party ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਅਤੇ ਅਜੇ ਸਚਦੇਵਾ ਬੰਟੀ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਹੈ। ਅਜੇ ਸਚਦੇਵਾ ਵੱਲੋਂ ਖਾਸ ਤੌਰ ਤੇ ਇਹ ਅਪੀਲ ਕੀਤੀ ਗਈ ਹੈ, ਅਗਰ ਕਿਸੇ ਸ਼ਖਸ ਨੂੰ ਵੀ ਪੌਦੇ ਚਾਹੀਦੇ ਹਨ, ਉਹ ਉਹਨਾਂ ਦੇ ਦਫ਼ਤਰ ਵਿਖੇ ਪਹੁੰਚ ਕੇ ਸੰਪਰਕ ਕਰ ਸਕਦਾ ਹੈ ਜਾਂ 9563163000 ਤੇ ਸੰਪਰਕ ਕਰ ਸਕਦਾ ਹੈ। ਜੋ ਵੀ ਪੌਦੇ ਲਗਾਉਣਾ ਚਾਹੁੰਦਾ ਹੈ, ਉਸ ਨੂੰ ਬਿਲਕੁਲ ਫ੍ਰੀ ਪੌਦੇ ਮੁਹੱਈਆ ਕਰਾਏ ਜਾਣਗੇ।